ਇਹ ਜਿਹੜਾ ਆਈਲੈਂਡ ਆ, ਇਹ ਆਪਣੇ ਦੋਨੋਂ ਕ੍ਰੀਕਾਂ ਦੇ ਵਿੱਚ ਵਸਿਆ ਹੋਇਆ। ਇਹ ਕੁਦਰਤੀ ਜਿਹੜਾ ਏਰੀਆ ਵਾ, ਇਹ ਨੀਵਾਂ ਸਰ ਆਪਣਾ। ਇਹ ਮੇਨ ਚੀਜ਼ ਹੈ ਸਰ। ਹੁਣ ਆਪਾਂ ਉੱਧਰ ਆਉਂਦੇ ਹਾਂ ਤੇ ਇਹ ਮੈਂ ਡਿਟੇਲ ਐਕਸਪਲੇਨ ਕੀਤਾ ਵਾ। ਤੇ ਆਹ ਕ੍ਰੀਕ ਆ ਦੀ ਆਹ ਕ੍ਰੀਕ ਦਿਖਾਈ ਹੈ ਸਰ, ਦੂਸਰੀ ਕ੍ਰੀਕ ਆਹ ਵਾ ਜਿਹਦੇ ਆਪਾਂ ਹੁਣ ਉੱਪਰ ਖੜੇ ਹਾਂ ਜੀ ਸਰ। ਉਹ ਇੱਥੇ ਇਸ ਵੇਲੇ ਉਹ ਇਸ ਪੁਆਇੰਟ ਤੇ ਆਪਾਂ ਖੜੇ ਹਾਂ। ਇਹ ਸਾਰੇ ਜਿਹੜਾ ਆਪਣਾ ਇਹਨੇ ਲੋਅਰ ਪਿੰਡ ਨੇ ਜਿੱਥੇ ਅੰਦਰ ਵਸੇ ਹੋਏ ਨੇ ਉੱਪਰ।
ਬਾਹਰ ਦੀਆਂ ਜ਼ਮੀਨਾਂ ਨਾਲ ਸਰ ਇਹਦਾ
ਤੇ ਹੁਣ ਇੱਥੇ
ਤੇ 3 ਤੋਂ 4
4 ਫੁੱਟ ਪਾਣੀ ਹੈਗਾ ਸਰ।
ਨਹੀਂ, ਆਬਾਦੀ ਦਾ ਕੀ?
ਸਰ, ਡੇਰੇ ਨੇ ਸਰ, ਇੱਥੇ ਡੇਰੇ ਬਣੇ ਹੋਏ ਨੇ ਦੋ ਦੋ ਤਿੰਨ ਤਿੰਨ ਘਰਾਂ ਦੇ ਵਿੱਚ ਸਰ। ਤਕਰੀਬਨ ਸਰ ਇੱਥੇ 275 ਲਾਗੇ ਘਰ ਨੇ।
ਨਹੀਂ, ਇਵੈਕੂਏਸ਼ਨ ਹੋ ਗਈ ਕੋਈ?
ਸਰ, ਇਵੈਕੂਏਸ਼ਨ ਸਰ ਅਸੀਂ ਸਾਰਾ ਸਰਕਾਰ ਦਿੱਤਾ ਹੋਇਆ, ਸਾਡੀ ਐਸਡੀਆਰਐਫ ਚੱਲਦੀ ਸਰ। ਕੁਝ ਲੋਕ ਬਾਹਰ ਆਏ ਨੇ ਆਪਣੀ ਮਰਜ਼ੀ ਨਾਲ, ਕੁਝ ਇਹਨਾਂ ਨੇ ਘਰ ਨਾ ਥੋੜ੍ਹੇ ਉੱਚੇ ਬਣਾਏ ਹੋਏ ਨੇ ਸਰ, ਜਹਾਂ ਤੱਕ ਪਾਣੀ ਜਾਂਦਾ ਨਹੀਂ। ਅਸੀਂ ਸਰ ਡੇਲੀ ਨਾਲ ਸਰ ਸਾਰੀ ਰਾਹਤ
ਕੋਈ ਕੋਈ ਨਹੀਂ।
ਸਰ, ਕਿਸੇ ਕਿਸਮ ਦੀ ਦਿੱਕਤ ਨਹੀਂ ਆਉਂਦੀ ਸਰ। A to Z sir, ਸਾਰੇ ਘਰਾਂ ਦੇ ਬੰਦਿਆਂ ਤੱਕ ਦੀ ਲਿਸਟ ਸਰ ਸਾਡੇ ਕੋਲ ਹੈ, A to Z।
ਦੇਖੋ, ਅਸੀਂ ਜਾ ਕੇ ਇਕੱਲੇ ਇਕੱਲੇ ਘਰ ਤੋਂ ਸਾਰੇ ਖੁਸ਼ ਹੋ ਗਏ। ਸਾਰਾ ਸਮਾਨ
ਦਿਖਾਈ ਹੈ।
ਮੈਂ ਦੱਸ ਜ਼ਰੂਰੀ ਹੈ
ਇੱਕ ਮਿੰਟ, ਇੱਕ ਮਿੰਟ।
ਆ ਮੇਰੇ ਸਰ ਤੇ ਆ ਇੱਥੇ ਪਾਣੀ ਚੱਲਦਾ
ਹਾਂਜੀ ਜੀ, ਹਾਂਜੀ ਸਰ, ਸਰ।
ਕਿੰਨੀ
ਸਾਰੇ ਘਰਾਂ ਵਾਲੇ ਬਹੁਤ ਖੁਸ਼ ਹੈ ਕਿ ਸਰ ਸਮਾਨ ਪਹੁੰਚ ਰਿਹਾ। ਧੰਨਵਾਦ ਕਰ
100। ਕਾਲੇ ਆਏ।
ਜੀ।
ਇੱਥੋਂ ਕਵਰੇਜ ਠੀਕ। ਕੋਈ ਕੈਜੂਅਲਟੀ ਤਾਂ ਨਹੀਂ ਹੋਈ?
ਨਹੀਂ ਸਰ, ਕੋਈ ਕੈਜੂਅਲਟੀ ਨਹੀਂ, ਕੈਜੂਅਲਟੀ। पानी भरा हुआ है, ऊपर से भरो, मतलब पानी
नहीं, ये हिस्ट्री क्या है? पहले भी ऐसे?
23 ਹੋਇਆ।
ਸਰ, ਜੋ ਆਪਣਾ ਪੌਂਗ ਡੈਮ ਹੈਗਾ ਸਰ, ਉਸ ਤੋਂ ਪਾਣੀ ਰਿਲੀਜ਼ ਹੁੰਦਾ ਸਰ।
ਪੌਂਗ ਛੱਡਣਾ।
ਜੀ ਸਰ, ਤਾਂ ਫਿਰ ਸਰ ਕਰਦੇ ਕਰਦੇ ਸਰ ਤਾਂ ਸਾਡਾ ਢਿਲਵਾਂ ਗੇਜ ਹੈ ਸਰ। ਆਹ ਹਾਲ ਦੀ ਘੜੀ ਦੇ ਵਿੱਚ ਢਿਲਵਾਂ ਗੇਜ ਦੀ ਸਰ ਜੋ ਰੀਡਿੰਗ ਹੈ 1,25,000 ਹੈ ਸਰ, ਕਿਉਂਕਿ ਸਰ ਇਹ ਬਾਉਲ ਸ਼ੇਪਡ ਹੈ ਸਰ, ਇਹ ਜੋ ਸਾਰਾ ਬਾਉਪੁਰ ਆਈਲੈਂਡ ਹੈ ਸਰ, ਇੱਥੇ ਪਾਣੀ ਸਟਕ ਹੋ ਜਾਂਦਾ ਸਰ। ਸਰ ਆਰਜ਼ੀ ਬੰਦ ਤੇ ਗੱਲ ਆ ਜਾਂਦੀ ਪਰ ਤੁਸੀਂ
ਨਹੀਂ, ਇਹਦਾ ਕੋਈ ਫਿਊਚਰ ਦਾ ਲਾਭ ਹੈ? ਕੋਈ ਨਹਿਰੀ ਨੂਰੀ ਕੋਈ ਕੱਢ ਕੇ ਨਹਿਰ ਕੱਢ ਲਈਏ, ਕੋਈ ਐਸਕੇਪ ਰੂਟ ਕੱਢੀਏ।
ਸਰ ਮਾਨਯੋਗ ਮਿਨਿਸਟਰ ਸਾਹਿਬ ਨਰਿੰਦਰ ਗੋਇਲ ਜੀ ਆਏ ਸੀ ਸਰ, ਉਹਨਾਂ ਨੇ ਚੀਫ ਇੰਜੀਨੀਅਰ ਸਾਹਿਬ ਨੂੰ ਵੀ ਹਦਾਇਤ ਕੀਤੀ ਹੈ ਕਿ ਸਰ ਸਾਰੀ ਇਹਦੀ ਅਸੈਸਮੈਂਟ ਕਰਕੇ ਸਰ ਜੋ ਸਿਲਟੇਸ਼ਨ ਵਗੈਰਾ ਹੈ ਸਰ ਉਹ ਵੀ ਰਿਮੂਵ ਹੋਏ ਤਾਂ ਕਿ ਇਹਦੀ ਕਪੈਸਿਟੀ ਵਧੇ ਸਰ ਪਾਣੀ ਲੰਘਣ ਦੀ ਸਰ। ਇਹਦੇ ਪਾਸ ਸਰ ਹਰੀਕੇ ਕਨਾਲ ਜਾਂਦਾ ਸਰ ਆਪਣਾ ਪਾਣੀ ਹਰੀਕੇ ਤੋਂ ਨਿਕਲਦਾ ਸਰ ਅੱਗੇ ਜੀ ਸਰ।
ਹਾਂ, ਨਹੀਂ, ਮੇਰਾ ਮਤਲਬ ਹੁਣ ਕਿੰਨੇ ਸਾਲ ਹੋ ਗਏ ਹੋਣੇ ਹਨ, ਇਹਦਾ ਕੋਈ ਨਾ ਕੋਈ ਤਾਂ ਹੱਲ ਕੱਢੀਏ। ਮਾਡਰਨ ਟੈਕਨੀਕਸ ਆ ਗਈਆਂ,
ਸਰ
ਸਰ ਮੇਨ ਆਪਣਾ
ਕੋਈ ਇਹ ਚੋਂ ਐਸਕੇਪ ਰੂਟ, ਚਾਹੇ ਇਹਦੇ ਚੋਂ ਕੋਈ ਨਹਿਰ, ਚਾਹੇ ਇਹਨੂੰ ਡਾਈਵਰਟ ਕਰੀਏ ਕਿਸੇ
ਸਰ
ਠੀਕ ਹੈ, ਬ੍ਰੇਨਸਟਾਰਮਿੰਗ ਕਰੋ।
ਨੋਟਡ।
ਸਰ ਇਹ ਐਸਸੀ ਸਾਹਿਬ ਨੇ
ਠੀਕ ਹੈ, ਨੋਟਡ ਸਰ, ਹੋ ਜਾਊਗਾ ਜੀ, ਹੋ ਜਾਊਗਾ ਸਰ, ਕਰ ਲਾਂਗੇ ਜੀ।
ਬਿਲਕੁਲ ਸਰ ਕਰ ਦੇਂਗੇ।
ਨਹੀਂ, ਇਹ ਕਰਨਾ ਪੈਣਾ।
ਹੋ ਜਾਊਗਾ ਸਰ।
ਅਗਲੇ ਸਾਲ ਆਪਾਂ ਇੱਥੇ ਨਾ ਖੜੇ ਹੋਈਏ।
ਠੀਕ ਹੈ ਸਰ, ਠੀਕ ਹੈ ਜੀ।
ਚਲੋ ਠੀਕ ਹੈ, ਮਿਲਟਰੀ ਤਾਂ ਆਉਂਦੀ ਹੈ ਜਦੋਂ ਸਾਨੂੰ ਇਹਨਾਂ ਦਾ ਕੰਮ ਹੀ ਹੈ।
ਬਿਲਕੁਲ ਸਰ। ਸਰ ਸਰ ਅਸੀਂ ਵੀ ਲੱਗੇ
ਆਪਾਂ ਇਹ ਕਰੀਏ ਕਿ ਇਦਾਂ ਦੀ ਸਿਚੁਏਸ਼ਨ ਹੀ ਮੁੜ ਨਾ
ਜੀ ਸਰ, ਜੀ ਸਰ, ਜੀ ਸਰ। ਪਿੱਛੇ ਵਾਲਾ ਮੇਨ ਬੰਨ ਹੈ ਸਰ, ਸਾਡੇ ਐਸਡੀਆਰਐਫ ਦੇ ਜਵਾਨ ਜੀ ਸਰ ਇੱਥੇ ਹਾਜ਼ਰ ਨੇ, ਇੰਚਾਰਜ ਸਾਹਿਬ ਨੇ।
ਮੈਂ ਮਤਲਬ ਇਹਨਾਂ ਨੂੰ ਅਗਲੀ ਵਾਰ ਬੁਲਾਉਣਾ ਹੀ ਨਾ ਪਵੇ।
ਸਰ ਬਿਲਕੁਲ ਸਰ,
ਮੈਂ ਤਾਂ ਅਗਲਾ
ਮੈਂ ਸਮਝ ਰਿਹਾ ਸਰ ਜੋ ਪੁਆਇੰਟ ਸਰ।
ਹਨਾ ਵੀ ਇਹ ਚੋਂ ਐਸਕੇਪ ਰੂਟ ਕੱਢੋ ਜਾਂ ਇਹਦੇ ਚੋਂ ਪਿੱਛੋਂ ਘਟਾਉਂਦੇ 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 ਕਿਤਨਾ ਵੀ
ਸਰ ਬਿਲਕੁਲ ਠੀਕ ਹੈ ਸਰ।
ਇਸ ਲਈ ਕੀ ਕਰਨਾ ਇਹਦਾ, ਕਿਉਂਕਿ ਪਹਿਲਾਂ ਤੇ ਇਹ ਹੁਣ ਦੋ ਨਦੀਆਂ ਦੋ ਦਰਿਆ ਇਕੱਠੇ ਹੁੰਦੇ ਆ, ਅੱਗੇ ਸਿੱਧੇ ਆਣ ਕੇ ਡਿੱਗਦੇ ਸੀ, ਪਾਕਿਸਤਾਨ ਨੂੰ ਚਲੇ ਜਾਂਦੇ। ਪਰ ਜਦੋਂ ਤੋਂ ਆਪਾਂ ਨਹਿਰਾਂ ਬਣਾਈਆਂ, ਹੁਣ ਉਹ ਸਾਰਾ ਏਰੀਆ ਜਿਹੜਾ ਹੈਗਾ ਉਹਦੇ ਵਿੱਚ ਪਾਣੀ ਨੂੰ ਆਪਾਂ ਰੋਕਦੇ ਆ। ਆਹ ਏਰੀਆ ਜਿਹਨੂੰ ਆਪਾਂ ਕਹਿੰਦੇ ਕਿ ਇਹਦੇ ਵਿੱਚ ਪਾਣੀ ਬਹੁਤ, ਹਾਂ ਹਾਂ, ਜਿਹੜਾ ਆ ਹਾਲਤ ਹੈ, ਇਹੋ ਹੀ ਹਾਲਤ ਕਾਲੀ ਪਈ ਹੁੰਦੀ ਸੀ।
2500 ਦੀ ਆਬਾਦੀ ਦਾ ਇੱਕ ਏਰੀਆ ਹੈ, ਆਈਲੈਂਡ ਬਣ ਗਿਆ।
ਉਹਦਾ ਦਰਿਆ ਨਾਲੋਂ ਕਨੈਕਸ਼ਨ ਟੁੱਟਾ ਹੋਇਆ ਸੀ। ਇਹਦਾ ਵੀ ਜਦੋਂ ਹੁਣ ਦਰਿਆ ਪਾਣੀ ਆਉਂਦਾ, ਨਾਲ ਇਹਦੇ ਗਾਰ ਲੈ ਕੇ ਆਉਂਦਾ ਪਾਣੀ, ਤੇ ਨਹਿਰਾਂ ਨਾਲ ਹੀ ਅੱਗੇ ਚੱਲ ਜਾਂਦਾ। ਜਿਹੜੀ ਉਹ ਗਾਰ ਆ ਅੱਗੇ ਡੀਸਿਲਟਿੰਗ ਹੋਣ ਵਾਲਾ, ਕਿਉਂਕਿ ਇਹਦੇ ਵਿੱਚ ਮਿੱਟੀ ਇੰਨੀ ਜੰਮੀ ਹੈ ਕਿ ਇਹਦਾ ਪਾਣੀ ਲਈ ਏਰੀਆ ਰਹਿ ਹੀ ਨਹੀਂ ਗਿਆ। 48 ਵਰਗ ਕਿਲੋਮੀਟਰ ਏਰੀਆ ਇਹਦਾ ਪਾਣੀ ਦਾ, ਉਹ ਸਾਰਾ ਸਿਲਟ ਨਾਲ ਭਰ ਗਿਆ। ਤੇ ਜੇ ਡੀਸਿਲਟਿੰਗ ਹੋ ਜਾਏ ਤੇ ਤਾਂ ਜਿਹੜਾ ਹੈਗਾ ਲੋਕਾਂ ਨੂੰ ਵੱਡੀ ਰਾਹਤ।
ਕਿੰਨੇ ਕੁ ਦਿਨ ਦਾ ਹੋਊਗਾ ਇਹ? ਕਿੰਨੇ ਕੁ ਦਿਨ ਦਾ ਇਹ ਕ੍ਰਾਈਸਿਸ ਆ?
ਤੇ ਹੁਣ ਪਤਾ ਨਹੀਂ, ਪਾਣੀ ਤੇ ਹੀ ਹੈ।
ਉੱਪਰ ਤਾਂ ਥੋੜਾ ਜਿਹਾ ਬੰਦ ਹੋ ਗਿਆ, ਕਿਉਂਕਿ ਪਾਣੀ ਤਾਂ ਉੱਪਰ ਹੀ ਆਉਂਦਾ ਨਾ।
ਉਹਦੇ ਤੇ ਪਾਣੀ ਥੱਲੇ ਚੱਲ ਜਾਏ ਤੇ ਫਿਰ ਘਰਾਂ ਤੱਕ ਟਰਾਲੀਆਂ ਚੜਨਾ ਬੜੀਆਂ ਹਜੇ ਘਰਾਂ ਤੱਕ।
ਸਰ 2 ਦਿਨ ਦਾ ਕੱਢਿਆ ਸਰ ਕੱਲ।
ਉਹ ਨਹੀਂ, ਉੱਪਰ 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 ਹਿਮਾਚਲ
ਉੱਪਰ ਸਰ ਪਰਮਾਤਮਾ ਦੀ ਮਿਹਰ ਨਾਲ ਸਰ ਡੈਮ ਦਾ ਵੀ ਘਟਿਆ ਸਰ, ਬਾਰਿਸ਼ ਨਹੀਂ ਹੋਈ ਤਾਂ ਸਰ ਸਾਡੇ ਇੱਥੇ ਸਰ ਕੱਲ 6 ਇੰਚ ਘਟਿਆ ਸੀ, ਅੱਜ 4-5 ਇੰਚ ਘਟਿਆ
ਘਰਾਂ ਦਾ ਪਾਣੀ ਘਟ ਰਿਹਾ ਜੀ, ਘਰਾਂ ਦੇ ਕੱਲੇ ਕੱਲੇ ਘਰ 'ਚ ਪ੍ਰਸ਼ਾਸਨ ਪੂਰਾ ਸਮਾਨ ਦੇ ਰਿਹਾ,
ਸਰ, ਇਸ ਵਕਤ ਤੋਂ ਕਮੀ ਜੇ ਇਵੈਕੂਏਸ਼ਨ ਦੀ ਗੱਲ ਕਰੋ।
ਸਰ। ਨੋਟਡ ਸਰ, ਨੋਟਡ ਬਿਲਕੁਲ ਸਰ।
ਕਾਨੂੰ ਕਰੋ।
ਬਿਲਕੁਲ ਸਰ।
ਮਤਲਬ ਕਿਸੇ ਵੀ ਜੋ ਸਕੂਲਿੰਗ, ਬੱਚਿਆਂ ਦੀ ਸਕੂਲਿੰਗ ਤੇ ਜ਼ਰੂਰੀ ਵਸਤਾਂ ਜਿਹੜੀਆਂ, ਉਹ ਚ ਕਮੀ ਨਹੀਂ।
ਬਿਲਕੁਲ ਸਰ। ਕੋਈ ਕਮੀ ਨਹੀਂ ਆਏਗੀ ਸਕੂਲ।
ਚਾਹੇ 2500 ਹੈ, ਚਾਹੇ 1500 ਹੈ।
ਬਿਲਕੁਲ।
ਹੈਗੇ ਤਾਂ ਪੰਜਾਬੀ ਨੇ।
ਬਿਲਕੁਲ ਸਰ, ਬਿਲਕੁਲ।
ਇੱਕ ਇਹਨਾਂ ਦਾ ਜਿਹੜੇ ਸਾਰਿਆਂ ਦਾ ਉਸ ਦਿਨ ਦੀ ਜੋ ਅਸੀਂ ਫੀਲਿੰਗ ਲੈ ਰਹੇ ਹਾਂ, ਇੱਕ ਤਾਂ ਇਹਦੀ ਗੁਰਦਾਵਰੀ ਹੋ ਕੇ ਕਿ ਜਿੰਨੇ ਵੀ ਜ਼ਿਮੀਂਦਾਰ ਉਹਨਾਂ ਨੂੰ ਮਿਲੇ ਜਿਹੜੇ ਕਾਸ਼ਤਕਾਰ ਆ।
ਉਹ ਤਾਂ ਸਪੈਸ਼ਲ ਗਰਦਾਵਰੀ, ਸਪੈਸ਼ਲ ਗਰਦਾਵਰੀ ਦੇ ਵਿੱਚ ਮੱਝਾਂ, ਗਾਵਾਂ ਤੇ ਉਹਨਾਂ ਦੇ ਉਹ ਵੀ ਆਉਂਦੇ।
ਬਿਲਕੁਲ।
ਕੱਲੀ ਗਰਦਾਵਰੀ 'ਚ ਤਾਂ ਕੱਲੀ ਫਸਲ ਆਉਂਦੀ।
ਇੱਕ ਮਾਨ ਸਾਹਿਬ, ਜਿਵੇਂ ਮਾਲਕੀ ਜ਼ਮੀਨਾਂ ਨੂੰ ਖਰਾਬਾ ਤਾਂ ਤੁਸੀਂ ਦਿਓ, ਜਿਹੜੀਆਂ ਗਰਦਾਵਰੀ ਵਾਲੀਆਂ ਜ਼ਮੀਨਾਂ, ਜਿਹੜੇ ਹੁਣ ਲੋਕ ਮੰਨ ਲਓ ਗੌਰਮੈਂਟ ਦੀ ਜ਼ਮੀਨ ਆ ਕਾਸ਼ਤ ਕਰਦੇ ਆ, ਉਹਨਾਂ ਨੂੰ ਵੀ
ਨਹੀਂ, ਕੋਈ ਨਹੀਂ, ਉਹ ਅਸੀਂ ਕਰ ਲਾਂਗੇ, ਉਹ ਅਸੀਂ ਆਪੇ ਕਰ ਨਹੀਂ, ਉਹ ਮੇਰੇ ਧਿਆਨ 'ਚ।
ਸਾਰੇ ਗਰੀਬ ਲੋਕ ਹੀ ਆ ਉੱਥੇ। ਦੂਸਰੇ ਇੱਕ ਇਹਨਾਂ ਦਾ ਸੀ ਜਿਹੜੀ
ਚਲਾ
ਇਹਨਾਂ ਦੀ ਕਿਸ਼ਤ ਆ, ਉਹਨੂੰ ਇੱਕ ਅੱਗੇ ਹੋ ਗਿਆ ਉਹ ਇੱਕ ਕਮਾਈ ਵਾਸਤੇ, ਤਾਂ ਕਿ ਜਦੋਂ ਕਣਕ ਆਵੇ ਉਦੋਂ ਜਿਹੜਾ ਉਹ ਹਾਂ, ਇਹ ਜ਼ਰੂਰ ਦਾ।
ਕੋਈ ਨਹੀਂ, ਨਹੀਂ, ਮੈਨੂੰ ਪਤਾ।
ਪਹਿਲਾਂ ਮਿਲਦੀਆਂ ਰਿਹਾ।
ਜੋ ਕਾਸ਼ਤਕਾਰ ਉਸੇ ਨੂੰ
ਪਹਿਲਾਂ ਮਿਲਦੀਆਂ ਉਹਨੂੰ ਮਿਲਣੀ ਚਾਹੀਦੀ ਆ ਔਰ ਜਿੰਨੇ ਕਿੱਲੇ। ਹਾਂ ਮਾਨ ਸਾਹਿਬ, ਹਾਂ, ਇਹ ਜ਼ਰੂਰੀ ਬੜੀ ਧਿਆਨ ਦੀ ਬਾਬਾ ਜੀ।
ਚਲੋ ਚਲੋ ਚਲੋ।
ਕਰ ਲੈ, ਕਰ ਲੈ,
ਕਰਦੇ ਜੀ, ਕੋਈ ਫੋਟੋ ਕਰ ਦੋ ਸਾਡੀ, ਕਰਦੇ ਜਾ ਫੋਟੋ ਕਰ
ਬੰਦੇ ਨਾਲ
ਕਰਾ ਲਓ, ਕਰ ਲਓ, ਕੋਈ ਬਾਤ ਨਹੀਂ, ਕਰ ਲਓ, ਕਰ ਲਓ। ਚਲੋ ਜੀ।
ਇਹ ਇੰਨਾ ਜ਼ਰੂਰ ਧਿਆਨ ਰੱਖੋ ਜਿਹੜੇ ਮੈਂ ਬੇਨਤੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। Thank you, thank you.
ਤੇ ਬੜੇ ਸਾਲਾਂ ਤੋਂ ਨੁਕਸਾਨ ਹੁੰਦਾ ਆ ਰਿਹਾ ਤੇ ਕਿਉਂਕਿ ਜਿਸ ਤਰ੍ਹਾਂ ਬੱਚੇ ਨੇ ਕਿਹਾ ਹੈ ਕਿ ਇੱਕ ਵਾਰੀ ਨੁਕਸਾਨ ਹੋ ਗਿਆ, ਘੱਟੋ ਘੱਟ 10-15 ਸਾਲ ਕਬੀਲਦਾਰੀ ਲੀਹ ਤੇ ਨਹੀਂ ਆਉਂਦੀ। ਤੇ ਇਹਦਾ ਕੋਈ ਹੱਲ ਕਰਨ ਵਾਸਤੇ ਮੈਂ ਇੰਜੀਨੀਅਰਾਂ ਦੀ ਡਿਊਟੀ ਅੱਜ ਲਾਈ ਹੈ ਕਿ ਜਾਂ ਤਾਂ ਨਹਿਰਾਂ ਕਰੀਏ ਇੱਧਰ ਉੱਧਰ, ਜਾਂ ਇਹਦੇ ਚੋਂ ਕੋਈ ਐਸਕੇਪ ਰੂਟ ਕੱਢੀਏ, ਜਾਂ ਕੁਝ ਵੀ ਕਰੀਏ, ਤਾਂ ਕਿ ਹਰ ਵਾਰ ਆਪਾਂ ਆਪਣੀ ਕਿਸਮਤ 'ਚ ਨਾ ਮੰਨੀਏ ਨਾ ਕਿ ਸਾਡੀ ਕਿਸਮਤ 'ਚ ਤਾਂ ਹੜ੍ਹ ਹੀ ਲਿਖੇ ਨੇ ਬਸ। ਸਾਡੇ ਵੀ ਘੱਗਰ ਹੈ, ਸਾਡੇ ਇਲਾਕੇ 'ਚ ਘੱਗਰ ਹੈ, ਮਤਲਬ ਹੀ ਮੰਨ ਲਿਆ ਲੋਕਾਂ ਨੇ ਵੀ ਘੱਗਰ ਵਾਲੇ ਇਲਾਕੇ ਵਾਲਿਆਂ ਕਿਸਮਤ 'ਚ ਹੀ ਹੜ੍ਹ ਲਿਖੇ ਨੇ ਬਸ। ਸੋ ਇਦਾਂ ਦਾ ਨਹੀਂ, ਕਿਸਮਤਾਂ ਬਦਲਣੀਆਂ ਸਰਕਾਰਾਂ ਦਾ ਕੰਮ ਹੁੰਦਾ। ਸੋ ਅਸੀਂ ਤੁਹਾਡੇ ਨਾਲ ਖੜਾਂਗੇ, ਕੋਈ ਕਿਸੇ ਕਿਸਮ ਦਾ ਨੁਕਸਾਨ ਹੋਇਆ ਫਸਲਾਂ ਦਾ, ਮੈਂ ਸਪੈਸ਼ਲ ਗਰਦੌਰੀ ਦਾ ਡੀਸੀ ਸਾਹਿਬ ਨੂੰ ਆਰਡਰ ਦਿੱਤਾ। ਸਪੈਸ਼ਲ ਗਰਦੌਰੀ ਕੀ ਹੁੰਦੀ ਹੈ? ਜਿਹੜੀ ਕੱਲੀ ਗਰਦੌਰੀ ਹੁੰਦੀ ਹੈ, ਉਹ 'ਚ ਫਸਲਾਂ ਦਾ ਨੁਕਸਾਨ ਹੁੰਦਾ, ਉਹਨੂੰ ਗਿਣਦੇ ਆ। ਸਪੈਸ਼ਲ ਗਰਦੌਰੀ 'ਚ ਪਸ਼ੂਆਂ ਦਾ ਵੀ, ਕੋਈ ਪਸ਼ੂਆਂ ਵਾਲਾ ਬਾੜਾ ਢਹਿ ਗਿਆ ਕਿਸੇ ਦਾ, ਕੋਈ ਮੱਝਾਂ ਰੱਖੀਆਂ ਸੀ ਉਹਨਾਂ 'ਚੋਂ, ਸਪੈਸ਼ਲ ਗਰਦੌਰੀ ਦਾ ਮੈਂ ਆਰਡਰ ਦਿੱਤਾ ਔਰ ਬੜੀ ਜਲਦੀ ਤੁਹਾਨੂੰ ਉਹ ਮੁਆਵਜ਼ਾ ਵੀ ਮਿਲ ਜੂਗਾ। ਤੇ ਮੈਂ ਤੁਹਾਡੇ ਨਾਲ ਆ, ਉਹ ਸਾਰੇ ਲੋਕ ਜਿੰਨੇ ਵੀ ਤੁਸੀਂ ਆਏ ਹੋ। ਮੈਂ ਦੇਖੋ ਕੁਦਰਤ ਹੈ, ਦੇਖੋ ਕੁਦਰਤ ਹੈ, ਕੁਦਰਤ ਮੂਹਰੇ ਕੋਈ ਕਿਸੇ ਦੀ ਚੱਲਦੀ ਨਹੀਂ, ਹੈਨਾ। ਜੇ ਮੇਰੇ ਹੱਥ ਹੁੰਦਾ ਮੈਂ ਨਹੀਂ ਹੋਣ ਦੇਣਾ ਸੀ, ਪਰ ਕੁਦਰਤ ਹੈ, ਕੋਈ ਗੱਲ ਨਹੀਂ, ਤੁਸੀਂ ਸਾਥ ਦਿਓ ਜਿਵੇਂ ਦੇ ਰਹੇ ਹੋ ਤੇ ਅਸੀਂ ਤੁਹਾਡੇ ਨਾਲ ਕਰਾਂਗੇ। ਇਹ ਵੀ ਕਰਾਂਗੇ।
ਬਹੁਤ ਵਧੀਆ ਕੀਤਾ ਨਸ਼ਾ
ਨਸ਼ਾ ਠੀਕ ਹੈ ਨਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਉਹ ਨਾਭੇ ਵਾਲਾ ਠੀਕ ਹੈ?
ਹੁਣ ਇਹਦਾ ਵੀ ਹੱਲ ਕਰੋ ਜੀ।
ਜਿਹੜਾ ਨਾਭੇ ਅੰਦਰ ਹੈ ਉਹਦਾ ਠੀਕ ਹੈ? ਬਸ ਠੀਕ ਹੈ ਨਾ। ਉਸੇ ਨੇ ਜਵਾਨੀ ਖਰਾਬ ਕੀਤੀ ਸੀ।
ਸਮਝ ਨਹੀਂ ਆਈ ਉਹਨਾਂ ਨੂੰ।
ਸਾਡੇ ਇੱਥੇ ਵੀ ਜੀ ਇੱਕ ਤਾਂ ਗੁਰੂ ਕੀ ਵਡਾਲੀ ਅਸੀਂ ਆਏ ਆ, ਉੱਥੇ ਵੀ ਨਸ਼ਿਆਂ ਨੂੰ ਬਹੁਤ ਜ਼ਿਆਦਾ ਠੱਲ ਪਈ ਆ।
ਵਾਹ ਜੀ ਵਾਹ।
ਨਹੀਂ, ਆਪਾਂ ਕਰਾਂਗੇ। ਦੇਖੋ, ਇਹਦੇ ਵਾਸਤੇ ਤੁਹਾਡਾ ਸਾਥ ਚਾਹੀਦਾ, ਸਾਨੂੰ ਦੱਸੋ, ਅੱਗੇ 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 ਐਕਸ਼ਨ ਲੈਣਾ ਸਾਡਾ ਕੰਮ ਹੈ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਬੋਲੇ ਸੋ ਨਿਹਾਲ।